ਸਤ ਸ੍ਰੀ ਅਕਾਲ ਦੋਸਤੋ ਦੋਸਤੋ ਚੋਣਾਂ ਵਿੱਚ ਖੜੇ ਭਾਜਪਾ ਦੇ ਅਹੁਦੇਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਦਾ ਕਿਸਾਨਾਂ ਵੱਲੋਂ ਪੁਰਜ਼ੋਰ ਵਿਰੋਧ ਤੇ ਕੀਤੀ ਗਈ ਨਾਰੇਬਾਜੀ ਲਗਭਗ 1.5 ਸਾਲ ਤੋਂ ਬਾਅਦ ਦਿੱਲੀ ਦੇ ਬਾਦਰਾਂ ਤੇ ਬੈਠਣਾ ਤੇ 750 ਤੋਂ ਵੱਧ ਸੰਘਰਸ਼ੀ ਜੋਧਿਆਂ ਦੀਆਂ ਸ਼ਹੀਦੀਆਂ ਤੇ ਫਿਰ ਕੇਂਦਰ ਸਰਕਾਰ ਦਾ ਧੋਖਾ ਦੇਣ ਵਾਲੀ ਰਾਜਨੀਤੀ ਕੇ ਬਿੱਲ ਰੱਦ ਕਰ ਦਿੱਤੇ ਗਏ ਨੇ ਜਦ ਕਿਸਾਨਾਂ ਨੂੰ ਪਤਾ ਲੱਗਾ ਕਿ ਕਿਸਾਨਾਂ ਦੀ ਪਿੱਠ ਤੇ ਭਾਈ ਭਾਨੇ ਛੁਰਾ ਖੋਭਿਆ ਹੈ ਤਾਂ ਕਿਸਾਨਾਂ ਨੇ ਫਿਰ ਦਿੱਲੀ ਵੱਲ ਚਾਲੇ ਪਾ ਦਿੱਤੇ ਤੇ ਕਿਸਾਨਾਂ ਨੂੰ ਰੋਕਣ ਲਈ ਬੈਰੀਕੇਡ ਲਗਾਏ ਗਏ ਤੇ ਕில் ਕਰ ਦਿੱਤੀਆਂ ਗਈਆਂ ਤੇ ਅਥਰੂ ਗੈਸ ਹੋਰ ਵੀ ਬਹੁਤ ਸਾਰੀਆਂ ਅਜਗੀਆਂ ਗੱਲਾਂ ਕਿ ਕਿਸਾਨ ਦਿੱਲੀ ਤੱਕ ਪਹੁੰਚ ਨਾ ਸਕਣ ਕਿਸਾਨਾਂ ਨੂੰ ਉਹਨਾਂ ਦੇ ਦੇਸ਼ ਵਿੱਚ ਹੀ ਬੇਗਾਨਾ ਕਰ ਦਿੱਤਾ ਗਿਆ ਇਸ ਬਾਰੇ ਕਿਸਾਨਾਂ ਦਾ ਕਹਿਣਾ ਹੈ ਕਿ ਸਾਡਾ ਭਾਜਪਾ ਤੋਂ ਮੋਹ ਭੰਗ ਹੋ ਗਿਆ ਹੈ ਅਤੇ ਉਹ ਇਲੈਕਸ਼ਨ ਵਿੱਚ ਭਾਜਪਾ ਦਾ ਵੱਡੇ ਪੱਧਰ ਤੇ ਵਿਰੋਧ ਕਰਨਗੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਪ੍ਰੇਰਿਤ ਕਰਨਗੇ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਨਾ ਪਾਈਆਂ ਜਾਣ ਇਸੇ ਕੜੀ ਤਹਿਤ ਪਿੰਡ ਨਾਕ ਕਲਾਂ ਵਿਖੇ ਕਿਸਾਨ ਜਥੇਬੰਦੀ ਵੱਲੋਂ ਤਰਨਜੀਤ ਸਿੰਘ ਸਮੰਦਰੀ ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਭਾਜਪਾ ਦਾ ਵਿਰੋਧ ਕਰਨ ਤੇ ਕਿਸਾਨ ਜਥੇਬੰਦੀਆਂ ਦਾ ਸਾਥ ਦੇਣ ਮੇਰਾ ਨਾਮ ਕੁਲਦੀਪ ਸਿੰਘ 나ਕਲਾ ਕਿਰਤ ਕਿਸਾਨ ਯੂਨੀ ਪੰਜਾਬ ਪਿੰਡ ਦਾ 나ਕਲਾ ਦਾ ਮੈਂ ਪ੍ਰਧਾਨ ਆ ਜੀ ਜੋ ਕੱਲ ਨਕਲੀ ਸਮੁੰਦਰੀ ਸਾਡੇ ਹਲਕੇ ਦੇ ਵਿੱਚ ਆਇਆ ਸੀ ਉਹਨੇ ਸਾਡੇ ਕਿਸਾਨ ਜਥੇਬੰਦੀਆਂ ਦੇ ਤੋਂਮਦ ਲਈ ਆ ਵੀ ਇੰਨਾ ਮੇਰਾ ਵਿਰੋਧ ਕੀਤਾ ਠੀਕ ਹੈ ਵਿਰੋਧ ਕੀਤਾ ਉਹਦਾ ਜੀ ਆਂਦਾ ਮੈਂ ਅਫਸੋਸ ਤੇ ਆਇਆ ਸਾਡੇ ਪਿੰਡ ਦੇ ਜਿਹੜੀਆਂ ਮਰਗਾਂ ਹੋਈਆਂ ਕੱਲ ਇੱਕੋ ਥੋੜਾ ਸਾਡੇ ਪਿੰਡ ਮਰਗ ਹੋਈ ਆ ਬੜੀਆਂ ਮਰਗਾਂਆਂ ਹੋਰ ਨਾਲ ਕਿਉਂ ਨਹੀਂ ਗਿਆ ਠੀਕ ਹੈ ਜੀ ਜੇ ਵਿਸ਼ੋਸ ਕਰਨ ਆਇਆ ਸੀ ਮਨਜੀਠੇ ਦੇ ਰੋਡ ਸ਼ੋਰ ਕਰਕੇ ਆਇਆ ਗਲਾਂ 'ਚ ਹਾਰ ਪਵਾ ਕੇ ਆਇਆ ਫਿਰ ਪੜਾ ਟਿਬੀਮਾ ਲੈ ਗਿਆ ਉਥੇ ਪਕੌੜੇ ਖਾ ਗਿਆ ਬਕਾਇਦਾ ਬੋਰ ਦੇ ਦੇ ਲਗੇ ਛੰਡੀਆਂ ਲੱਗੀਆਂ ਬਲ ਮਜਾਰਾਂ ਦੇ ਵਿੱਚ ਜੇ ਵਿਸ਼ੋਸ ਕਰਨ ਆਇਆ ਫਿਰ ਉਤਰਾਂ ਆਉਂਦਾ ਸ਼ਾਂਤਮਈ ਆਉਂਦਾ ਪੁਲਿਸ ਦੀਆਂ ਗੱਡੀਆਂ ਦੇ ਨਾਲ ਸਾਹੀਂ ਇੱਥੇ ਬਾਈਪਾਸ ਤੇ ਵੱਡੇ ਸਕੂਲ ਲਾਗੇ ਇਹਦਾ ਡਟਕੇ ਵਿਰੋਧ ਕੀਤਾ ਇਹ ਬਖਾਉ ਗਿਆ ਵਾ ਇਹ ਬਿਲਕੁਲ ਰੋਪਿਆ ਇੱਕ ਇਸ ਕਰਕੇ ਇਹਨੇ ਕਿਸਾਨਾਂ ਦੇ ਵਿਰੋਧ 'ਚ ਜਿਹੜਾ ਬਿਆਨ ਦਿੱਤਾ ਵਾ ਵੀ ਮੈਂ ਅਫਸੋਸ ਕਰਨ ਆਇਆ ਹਾਂ ਤੇ ਮੇਰਾ ਇਹਨਾਂ ਦਾ ਵਿਰੋਧ ਕੀਤਾ ਵਾ ਵਿਰੋਧ ਤਾਂ ਅਸੀਂ ਤਾਂ ਕਰਨਾ ਕਰਦਾ ਜਿੱਥੇ ਮਰਜ਼ੀ ਆਵੇ ਬਾਕੀ ਜੇ ਅਸੀਂ ਉਹ ਵੀਰ ਦੀ ਮਰਗੋਈ ਜਿਹੜੇ ਦੀ ਸਾਨੂੰ ਹੀ ਪਤਾ ਅਸੀਂ ਉਹਨਾਂ ਦੇ ਹਮਦਰਦੀ ਆ ਅਸੀਂ ਉਹਨਾਂ ਦੇ ਪਿਓ ਨਾਲ ਅਫਸੋਸ ਵੀ ਕੀਤਾ ਬਕਾਇਦਾ ਸ਼ਮਸ਼ਾਨ ਘਾੜ ਦੇ ਵਿੱਚ ਅਸੀਂ ਝਾੜੂ ਵੀ ਮਰਵਾਇਆ ਵੀ ਕਿਉਂ ਸਾਨੂੰ ਪਤਾ ਵਾ ਵੀ ਉੱਥੇ ਦੂਰੋਂ ਨੇੜੇੋਂ ਰਿਸ਼ਤੇਦਾਰਾਂ ਨੇ ਆਉਣਾ ਵਾ ਬਹੁਤ ਸ਼ਰਮ ਵਾਲੀ ਗੱਲ ਆ ਵੀ ਜੇ ਉੱਥੇ ਖਲਾਰਾ ਪਿਆ ਹੋਵੇ ਅਸੀਂ ਉਸ ਵੀਰ ਦੇ ਸੰਸਕਾਰ ਦੇ ਜਦੋਂ ਗਏ ਆ ਅਸੀਂ ਝਾੜੂ ਉੱਥੇ ਮਰਵਾਇਆ ਵਾ ਸਾਰੇ ਇਹ ਕੋਈ ਕੀਤਾ ਸੀ ਉਹਦੇ ਪੂਰੇ ਹਮੈਤੀਆਂ ਵੀਰ ਦੇ ਬਾਕੀ ਜਿਹੜਾ ਨਕਲੀ ਸਮੁੰਦਰੀ ਕਹਿਣ ਰਿਹਾ ਵੀ ਕਿਸਾਨ ਨੇ ਮੇਰੇ ਵਿਰੋਧ ਕੀਤਾ ਸੀ ਇਹਦਾ ਵਿਰੋਧ ਕਰਨਾ ਵਾ ਤੇ ਬਾਕੀ ਨਸ਼ਿਆ ਦੇ ਨਸ਼ਿਆ ਤੇ ਇਹੋ ਬਕਾਉਂਦੇ ਆ ਨਸ਼ੇ ਸਰਕਾਰਾਂ ਬਰਉਂਦੀਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਮੈਂ ਕਿਹੜੀਆਂ ਗੱਲਾਂ ਡਿਆਂ ਕਰਨ ਠੀਕ ਹੈ ਜੀ ਕੀ ਕਹਿਣਾ ਚਾਹੁੰਦੇ ਹੋ ਵਿਅੰਤ ਦੇ ਵਿੱਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਐਸੀ ਭਾਈਚਾਰੇ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਜਿਹੜੇ ਜਿਹੜੇ ਚਾਂਸੇ ਪਿਆ ਜਾ ਰਹੇ ਉਹਨੇ ਮਾਰ ਅਸੀਂ ਸਾਰੇ ਵੀਰਾਂ ਨੂੰ ਇਹੋ ਅਪੀਲ ਕਰਨੀ ਚਾਹੁੰਦੇ ਆ ਵੀ ਇਹ ਭਾਜੀਪੀ ਵਾਲਿਆਂ ਦੇ ਚਾਂਸੇ ਜਨਾ ਆਇਓ ਇਹਨਾਂ ਤੁਹਾਨੂੰ ਰੋਟੀ ਤੋਂ ਮੁਹਤਾਜ ਕਰ ਦੇਣਾ ਜੋ ਐਰ ਕੀ ਜੇ ਮੋਦੀ ਸਰਕਾਰ ਆ ਗਈ ਤੇ ਗਾਂ ਇਲੈਕਸ਼ਨ ਜੀ ਹੋਣੀ ਇਹਨਾਂ ਦਾ ਤਾਨਾਸ਼ਾਹੀ ਰਾਜ ਚੱਲਣਾ ਜੋ ਟਾੜੇ ਜਿਹੜੇ ਕਾਰਿਆ ਵਕਾ ਦੇਣੇ ਜੋ ਥੱਲੇ ਵਾਲਾ ਪਾਣੀ ਵੇਚ ਦਿੱਤਾ ਤਾਰਾਂ ਵੀ ਇਹਨਾਂ ਵੇਚੀਆਂ ਜੋ ਰੇਲਵੇ ਸਟੇਸ਼ਨ ਵੀ ਵੇਚੇ ਤੇ ਤੁਹਾਨੂੰ ਕਈ ਗੱਲਾਂ ਦਾ ਪਤਾ ਨਹੀਂ ਕੀ ਕੋ ਜਿੰਦਾ ਕਰ ਦਿੱਤਾ ਵਾ ਸਾਨੂੰ ਇਹਨਾਂ ਰੋਟੀ ਤੋਂ ਮੁਹਤਾਜ ਕਰ ਦੇਣਾ ਕਾਰੋਬਾਰ ਸਾਡੇ ਠਾਪ ਹੋ ਜਾਣੇ ਜੋ ਜਿਹੜੇ ਅਸੀਂ ਛੋਟੇ ਛੋਟੇ ਕਾਰੋਬਾਰ ਪਿੰਡਾਂ ਦੇ ਵਿੱਚ ਖੋਲੀ ਫਿਰਦੇ ਆਂ ਜਾਂ ਕਿਰਿਆਨੇ ਦੀਆਂ ਦੁਕਾਨਾਂ ਆਈਆਂ ਦੇੜੀਆਂ ਆਈਆਂ ਮਨੇਰੀਆਂ ਆਲੀਆਂ ਆਈਆਂ ਇਹਨਾਂ ਸਾਰੀਆਂ ਚੁਕਾ ਕੇ ਇਥੇ ਤਗੜੇ ਤਗੜੇ ਮੌਲ ਖੋਲ ਦੇਣੇ ਆ ਆਟੇ ਵਾਲੀਆਂ ਚੱਕੀਆਂ ਦਾ ਬੰਦ ਕਰਾ ਦੇਣੀਆਂ ਜਿਹੜਾ ਅੱਜ ਅਸੀਂ ਆਟਾ 30 ਰੁਪਏ ਕਿਲੋ ਜਾਂ 23 ਰੁਪਏ ਕਿਲੋ ਲੈਣਦੇ ਆ ਕਿ ਜਦੋਂ ਮੋਦੀ ਸਰਕਾਰ ਫੇਰ ਆ ਗਈ ਸਾਨੂੰ ਆਟਾ ਇਹੋ 100 ਰੁਪਏ 150 ਰੁਪਏ ਕਿਲੋ ਮਿਲਣਾ ਵਾ ਤੇ ਮਹਿੰਗਾਈ ਨੂੰ ਲੈ ਕੇ ਤੁਸੀਂ ਕੀ ਕਹੋਗੇ ਕਿ ਜਿਹੜਾ ਪਟ્રોલ ਹੈ ਅੱਜ ਤਾਂ ਗੈਸ ਹੈ ਮਹਿੰਗੀ ਹੋਈ ਹੈ ਉਹਦੇ ਤੇ ਕਾਬੂ ਕੀਤਾਂ ਨਹੀਂ ਪਰ ਬਾਦਰੀ ਸਰਕਾਰ ਜਿਹੜੀ ਆ ਉਹ ਦੇਖੋ ਜੀ ਜਦੋਂ ਕਾਂਗਰਸ ਸਰਕਾਰ ਸੀ ਜਦੋਂ 450 ਰੁਪਏ ਦਾ ਅਸੀਂ ਸਿਲੰਡਰ ਲੈਂਦੇ ਹਾਂ ਹੁਣ ਇਸ ਟਾਈਮ ਤੇ ਸਾਨੂੰ 850 ਰੁਪਏ ਦਾ ਸਿਲੰਡਰ ਮਿਲਦਾ 1100 ਦਾ ਵੀ ਮਿਲਿਆ ਠੀਕ ਹੈ ਜੀ ਮੋਦੀ ਸਰਕਾਰ ਵੇਲੇ ਦੁੱਗਣੀ ਮੰਗਹਾਈ ਹੋਈ ਆ ਸਿਲੰਡਰ ਵੀ ਮਹਿੰਗਾ ਆ ਪੈਟਰੋਲ ਵੀ ਮਹਿੰਗਾ ਆ ਤਾਂ ਕਹਿੰਦੇ ਕਿਹਾ ਸੀ ਮੈਂ ਜਿਹੜਾ ਵਾ ਕਿਸਾਨਾਂ ਦੀ ਆਮਦਨ ਦੁੱਗਣੀ ਕਰੂੰਗਾ ਦੁੱਗਣੀ ਇਹਨੇ ਮੰਗਹਾਈ ਕਰ ਦਿੱਤੀ ਕਿਸਾਨਾਂ ਦੀ ਆਮਦਨ ਨੂੰ ਕੋਈ ਦੁੱਗਣੀ ਇਹਨੇ ਕੀਤੀ ਨਹੀਂ ਗਰੀਬ ਵੀ ਮਾਰਦਾ ਕਿਸਾਨ ਵੀ ਮਾਰਦਾ ਤੇ ਮਜ਼ਦੂਰ ਸਾਰਿਆਂ ਨੂੰ ਮਾਰ ਦਿੱਤਾ ਇਹਨੇ ਤੇ ਫਾਇਕੇ ਇਨਾਮ ਜੀ ਆਪਣਾ ਜੀ ਸੁਕਰਾਤ ਸਿੰਘ ਜੀ ਸੁਕਰਾਤ ਸਿੰਘ ਜੀ ਅੱਜ ਇਸ ਮੰਤਵ ਵਾਸਤੇ ਤੁਸੀਂ ਮੋर्चा ਲਾ ਰਹੇ ਹੋ ਕਿ ਤੁਹਾਾਰੇ ਸੰਘਰਸ਼ ਕਰ ਰਹੇ ਹੋ ਅੱਜ ਜੋ ਮੰਤਵ ਸੀਗਾ ਕੱਲ ਇੱਥੇ ਜੋ ਨਕਲੀ ਸਮੁੰਦਰੀ ਬੀਜੇਪੀ ਦਾ ਪ੍ਰਤੀਯਾਸੀ ਆ ਇੱਥੇ ਆਇਆ ਸੀ ਪਿੰਡ ਮਾਕਲਾਂ ਦੇ ਵਿੱਚ ਔਰ ਉਹਨੇ ਜਾ ਕੇ ਇੱਕ ਪ੍ਰੈਸ ਨੂੰ ਬਿਆਨ ਦਿੱਤਾ ਵਾ ਕਿ ਕਿਸਾਨ ਜਿਹੜੇ ਆ ਉਹ ਨਸ਼ਿਆਂ ਦੇ ਮੁੱਦੇ ਦੇ ਉੱਤੇ ਕਿਉਂ ਨਹੀਂ ਨਾਰੇ ਲਾਉਂਦੇ ਮੈਂ ਇਸ ਬੰਦੇ ਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਕੀ ਕੇਂਦਰਤ ਦੇ ਵਿੱਚ ਕਿਸਾਨਾਂ ਦੀ ਸਰਕਾਰ ਆ ਸਰਕਾਰ ਤਾਂ ਤੁਹਾਡੇ ਉਸ ਅਨਪੜ੍ਹ ਲੀਡਰ ਦੀ ਆ ਉਸ ਬੰਦੇ ਨੂੰ ਚਾਹੀਦਾ ਵਾ ਕਿ ਆਪਣੀ ਫੋਰਸ ਨੂੰ ਸਤਰ ਕਰੇ ਔਰ ਵੱਧ ਤੋਂ ਵੱਧ ਜਿਹੜੇ ਨਸ਼ੇ ਉਹ ਫੜੇ ਅਹੀਂ ਨਸ਼ੇ ਕਿਹੜੇ ਹਨੂ ਨਸ਼ਿਆਂ ਦਾ ਕੀ ਫਾਇਦਾ ਵਾ ਸਾਡੇ ਤਾਂ 3 ਪੁੱਤ ਨਸ਼ੇ ਕਰ ਕਰਕੇ ਮਰ ਰਹੇ ਨੇ ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਨਸ਼ਿਆਂ 'ਚ ਆਪਣੀ ਜਾਨ ਗਵਾ ਰਹੇ ਆ ਕਿ ਇਹਨਾਂ ਦਾ ਸਮੁੰਦਰੀ ਦਾ ਜਾਂ મોદી ਦਾ ਜਾਂ ਕੋਈ ਅਮਿਤ ਸ਼ਾਹ ਦਾ ਬੱਚਾ ਕੋਈ ਨਸ਼ੇ ਦੀ ਗ੍ਰਿਫਤ ਦੇ ਵਿੱਚ ਆਇਆ ਵਾ ਇਹਨਾਂ ਨੂੰ ਇਸ ਗੱਲ ਦੀ ਸ਼ਰਮ ਹੋਣੀ ਚਾਹੀਦੀ ਆ ਇਹਨਾਂ ਨੂੰ ਇਸ ਗੱਲ ਦੀ ਸ਼ਰਮ ਹੋਣੀ ਚਾਹੀਦੀ ਆ ਕਿ ਅਸੀਂ ਜਿਹੜੇ ਨਸ਼ੇ ਆ ਉਹ ਤਾਂ ਸਾਡੀ ਸਰਕਾਰ ਨੇ ਰੋਕਣੇ ਆ ਕਿਸਾਨਾਂ ਨੇ ਨਹੀਂ ਰੋਕਣੇ ਔਰ ਦੂਜੀ ਗੱਲ ਇਹਨਾਂ ਨੇ ਕੀਤੀ ਸੀ ਕਿ ਕਿਸਾਨਾਂ ਨੂੰ ਸ਼ਰਮ ਦਾ ਘਾਟਾ ਵਾ ਸ਼ਰਮ ਤਾਂ ਅਮਿਤ ਸ਼ਾਹ ਨੂੰ ਆਉਣੀ ਚਾਹੀਦੀ ਆ ਸ਼ਰਮ ਨਰਿੰਦਰ ਮੋਦੀ ਨੂੰ ਆਉਣੀ ਚਾਹੀਦੀ ਆ ਸ਼ਰਮ ਹੋਣੀ ਚਾਹੀਦੀ ਮਨੋਰ ਨਾਲ ਖੱਟਰ ਨੂੰ ਜਿਨ੍ਹਾਂ ਨੇ ਸਾਡੇ ਰਸਤੇ ਦੇ ਵਿੱਚ ਕਿਲ ਗੱਡੇ ਹੋਏ ਨੇ ਅੱਜ ਵੀ ਜਿਹੜਾ ਉਹ ਸ਼ੰਭੂ ਪਾਟ ਰਿਆ ਬੰਦ ਕੀਤਾ ਹੋਇਆ ਵਾ ਕਿ ਇਹਨਾਂ ਨੂੰ ਇਸ ਗੱਲ ਦੀ ਸ਼ਰਮ ਨਹੀਂ ਗਈ ਆਉਂਦੀ ਕਿ ਅਸੀਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੇ ਆ ਪਹਿਲਾ ਅਸੀਂ 1.5 ਸਾਲ ਦੇ ਲਗਭਗ ਉੱਥੇ ਜਾ ਕੇ ਆਪਣਾ 750 ਬੰਦਾ ਸ਼ਹੀਦ ਕਰਵਾ ਕੇ ਇਹਨਾਂ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀ ਉਹਨਾਂ ਨੂੰ ਵਾਪਸ ਕਰਾਇਆ ਕਿ ਇਹਨਾਂ ਨੂੰ ਉਸ ਗੱਲ ਦੀ ਕੋਈ ਸ਼ਰਮ ਨਹੀਂ ਗਈ ਅੱਜ ਇਹ ਵੋਟਾਂ ਮੰਗਣ ਵਾਸਤੇ ਸਾਡੇ ਪਿੰਨਾ ਚ ਆ ਰਹੇ ਨੇ ਇਹਨਾਂ ਨੇ ਸ਼ੁਭ ਕਰਨ ਸਿੰਘ ਨੂੰ ਗੋਲੀਆਂ ਮਾਰੀਆਂ ਸ਼ਹੀਦ ਕਰ ਦਿੱਤਾ trapਜੀਤ ਸਿੰਘ ਦੀਆਂ ਲੱਤਾਂ ਤੋੜ ਦਿੱਤੀਆਂ ਖੜ ਕੇ ਕਿ ਇਸ ਗੱਲ ਦੀ ਇਹਨਾਂ ਨੂੰ ਸ਼ਰਮ ਨਹੀਂ ਆਈ ਅਸੀਂ ਤਾਂ ਇਹਨਾਂ ਨੂੰ ਇੱਕ ਕਾਲੀਆਂ ਝੰਡੀਆਂ ਵਿਖਾਈਆਂ ਸ਼ਾਂਤਮਈ ਜੇ ਇਹਨਾਂ ਵਾਂਗੂ ਇਹਨਾਂ ਦਾ ਰਸਤਾ ਰੋਕ ਦੇ ਕੇ ਤੁਹਾਨੂੰ ਅਸੀਂ ਪਿੰਡ 'ਚ ਨਹੀਂ ਵੜਨ ਦੇਣਾ ਫੇਰ ਸਾਡਾ ਇਹ ਗੱਲ ਕਰਦੇ ਸਾਨੂੰ ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਹੁਕਮ ਸੀਗਾ ਕਿ ਅਸੀਂ ਜਿਹੜਾ ਵਾ ਬਿਲਕੁਲ ਸ਼ਾਂਤਮਈ ਰਹਿ ਕੇ ਸਿਰਫ ਕਾਲੀਆਂ ਝੰਡੀਆਂ ਵਿਖਾ ਕੇ ਰੋਸ ਪ੍ਰਦਰਸ਼ਨ ਕਰਨਾ ਵਾ ਇਸ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇਹ ਸਾਡੇ ਉੱਤੇ ਗਲਤ ਇਲਜ਼ਾਮ ਲਾ ਰਿਹਾ ਵਾ ਇਸ ਤੋਂ ਇਲਾਵਾ ਇਹ ਕਿਸਾਨਾਂ ਦੀ ਇਨਕਮ ਦੀ ਗੱਲ ਕਰਦਾ ਜੇਦੋਂ ਇਹਨਾਂ ਦੀ ਸਰਕਾਰ ਪਹਿਲੀ ਵਾਰੀ ਨਰਿੰਦਰ ਮੋਦੀ ਦੀ ਬਣੀ ਸੀ ਇਸ ਬੰਦੇ ਨੇ ਕਿਹਾ ਸੀ ਕਿ 2022 ਤੱਕ ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੂੰਗਾ ਲੇਕਿਨ ਇਹ ਤਾਂ ਸਾਡੀਆਂ ਜ਼ਮੀਨਾਂ ਵੀ ਖੋਣ ਲੱਗ ਪਿਆ ਸੀਗਾ ਆਮਦਨ ਇਹਨੇ ਕੀ ਦੁੱਗਣੀ ਕਰਨੀ ਸੀ ਤਿੰਨ ਕਾਲੇ ਕਾਨੂੰਨ ਇਹਨੇ ਆਪਣੇ ਅਡਾਨੀ ਤੇ ਬਾਨੀ ਨੂੰ ਖੁਸ਼ ਕਰਨ ਵਾਸਤੇ ਪਾਸ ਕੀਤੇ ਤਾਂ ਕਿ ਜੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਵੀ ਥਿਆ ਲੀਆਂ ਜਾਣ ਔਰ ਇਹਨਾਂ ਦੀ ਫਸਲ ਜਿਹੜੀ ਉਹ ਕੌਣਟੇ ਉਹ ਕੱਢੀ ਬੁਗੇ ਮੰਡੀਕਰਨ ਸਿਸਟਮ ਸਾਡਾ ਇਹ ਖਤਮ ਕਰ ਦੇਣ ਲੱਗਾ ਸੀਗਾ ਲੇਕਿਨ ਅਸੀਂ ਆਪਣੀ ਇੱਕ ਜੁਟਤਾ ਨਾਲ ਆਪਣੀ ਸ਼ਾਂਤੀ ਦੇ ਨਾਲ ਔਰ ਇਤਿਹਾਸ ਦੁਨੀਆ ਦੇ ਇਤਿਹਾਸ ਦਾ ਸਭ ਤੋਂ ਲੰਬਾ ਅੰਦੋਲਨ ਚੱਲਿਆ ਜਿਹੜਾ ਦਿੱਲੀ ਚੱਲਿਆ ਵਾ ਔਰ ਉਸ ਅੰਦੋਲਨ ਦੇ ਵਿੱਚ ਅਸੀਂ ਆਪਣੀਆਂ 750 ਕੁਰਬਾਨੀਆਂ ਦਿੱਤੀਆਂ ਸ਼ਹੀਦ ਕਰਵਾਏ ਕਿਸਾਨ ਔਰ ਫਿਰ ਇਹਦੇ ਬਿੱਲ ਵਾਪਸ ਹੋਏ ਆ ਇਸ ਬੰਦੇ ਨੂੰ ਥੋਕੇ ਚੱਟਣਾ ਪਿਆ ਅੱਜ ਉਸ ਪਾਰਟੀ ਵੱਲੋਂ ਆਣ ਕੇ ਬੰਦਾ ਤੇ ਸਾਡੇ ਉੱਤੇ ਸਵਾਲ ਖੜੇ ਕਰਦਾ ਵਾ ਇਲਜ਼ਾਮ ਲਾ ਰਿਹਾ ਵਾ ਨਸ਼ਿਆਂ ਦੀ ਜਿਹੜੀ ਗੱਲ ਆ ਉਹ ਨਸ਼ਿਆਂ ਦੀ ਗੱਲ ਇਹਨਾਂ ਦੀ ਜਿਹੜੀ ਅਡਾਨੀ ਦੀ ਮੰਦਰਾਪੋੜ ਆ ਗੁਜਰਾਤ ਦੇ ਵਿੱਚ ਉੱਥੋਂ ਨਸ਼ੇ ਕੰਨਾਂ ਦੇ ਹਿਸਾਬ ਨਾਲ ਫੜੇ ਜਾਂਦੇ ਆ ਕੀ ਅਦਾਨੀ ਦੇ ਉੱਤੇ ਕਾਰਵਾਈ ਕੀਤੀ ਇਹਨਾਂ ਨੇ ਕੋਈ ਕੋਈ ਕਾਰਵਾਈ ਨਹੀਂ ਹੋਈ ਸੋ ਮੈਂ ਇਹੀ ਚਾਹਾਂਗਾ ਕਿ ਇਸ ਬੰਦੇ ਨੂੰ ਸਾਰੇ ਕਿਸਾਨਾਂ ਕੋਲੋਂ ਬਕਾਇਦਾ ਹੱਥ ਜੋੜ ਕੇ ਮਾਫੀ ਮੰਗਣੀ ਚਾਹੀਦੀ ਆ ਅਗਰ ਇਹ ਮਾਫੀ ਨਹੀਂ ਮੰਗੂਗਾ ਤੇ ਜਿੱਥੇ ਵੀ ਸਾਨੂੰ ਮਿਲੂਗਾ ਅਸੀਂ ਭਾਵੇਂ 1 ਜਣੇ ਹੋਈਏ ਭਾਵੇਂ 2 ਜਣੇ ਹੋਈਏ ਭਾਵੇਂ 50 ਜਣੇ ਹੋਈਏ ਅਸੀਂ ਇਹਦਾ ਉਸੇ ਤਰ੍ਹਾਂ ਹੀ ਪੁਰ ਅਮਨ ਸ਼ਾਂਤੀ ਦੇ ਨਾਲ ਕਾਲੀਆਂ ਝੰਡੀਆਂ ਵਿਖਾ ਕੇ ਵਿਰੋਧ ਕਰਾਂਗੇ ਜੀ ਇਹ ਇਹਨਾਂ ਵੱਲੋਂ ਕਿਹਾ ਗਿਆ ਹੈ ਜੀ ਕਿ ਇਹਨਾਂ ਦਾ ਘਰ ਘੇਰਿਆ ਜਾਏਗਾ ਤੇ ਕੋਈ ਗੱਲ ਨਹੀਂ ਕਹਿੰਦੇ ਜੀ ਸਦਕੇ ਜਦੋਂ ਮਰਜੀ ਸਾਡਾ ਘਰ ਘੇਰਨਾ ਤੇ ਜਾਂ ਫਿਰ ਇਹਨਾਂ ਵੱਲੋਂ ਕਿਹਾ ਗਿਆ ਇੱਕ ਸਿਵਰੇਜ ਪਾਉਣ ਦੀ ਗੱਲ ਕੀਤੀ ਗਈ ਆ ਨੁਕਸਾਨਾਂ ਨਹੀਂ ਮਜ਼ਦੂਰਾ ਨਹੀਂ ਸਿਵਰੇਜ ਪਾਉਣੇ ਆ ਜਾਂ ਕਿ ਇਹਨਾਂ ਨੇ ਪਾਉਣੇ ਆ ਸਰਕਾਰਾਂ ਨੇ ਪਾਉਣੇ ਆ ਇਹਦੇ ਬਾਰੇ ਥੋੜਾ ਜਿਹੀ ਸਰ ਇਹਨਾਂ ਦਾ ਜਿਹੜਾ ਘਰ ਘੇਰਨ ਦੀ ਗੱਲ ਆ ਘਰ ਤਾਂ ਜਿੱਦਣ ਸਾਨੂੰ ਸਾਡੇ ਲੀਡਰਾਂ ਦਾ ਹੁਕਮ ਆਊਗਾ ਅਸੀਂ ਇਹਦੇ ਘਰ ਘੇਰਾਂਗੇ ਜਾ ਕੇ ਇਸ ਗੱਲ ਤੋਂ ਅਸੀਂ ਪਿੱਛੇ ਨਹੀਂ ਹੋਵਾਂਗੇ ਔਰ ਦੂਜੀ ਗੱਲ ਜਿਹੜੀ ਸੀਵਰੇਜ ਦੀ ਆ ਉਹ ਤਾਂ ਇਹਨਾਂ ਦਾ ਸਰਕਾਰਾਂ ਦਾ ਕੰਮ ਆ ਉਹਨਾਂ ਕਿੱਥੇ ਬੋਣਾ ਵਾ ਔਰ ਤੀਜੀ ਗੱਲ ਇਹਨੇ ਕੀਤੀ ਸੀ ਕਿ ਮੈਂ ਇੱਥੇ ਮਰਗਤੇ ਗਿਆ ਵਾ ਮੈਨੂੰ ਬੰਦਾ ਪੁੱਛੇ ਜੇ ਤੂੰ ਮਰਗਤੇ ਆਇਆ ਤਾਂ ਤੇਰੀਆਂ ਗੱਡੀਆਂ ਦੇ ਉੱਤੇ ਝੰਡੇ ਕਾਦੇ ਲਈ ਲੱਗੇ ਸੀ ਭਾਜਪੀ ਦੇ ਤੂੰ ਲਾਮ ਲਸ਼ਕਰ ਕਾਦੇ ਲਈ ਲੈ ਗਿਆ ਆ ਪੁਲਸ ਦਾ ਇਹਨਾਂ 500 ਬੰਦਾ ਤੇਰੇ ਨਾਲ ਪੁਲਸ ਦਾ ਤੇ 20 ਬੰਦੇ ਤੇਰੇ ਨਾਲ ਤੇਰੇ ਵਰਕਰ ਸੀਗੇ ਜੇ ਤੂੰ ਐਡਾ ਹੀ ਜ਼ਿਆਦਾ ਤੈਨੂੰ ਲੱਗਦਾ ਸੀ ਤਾਂ ਬਿਗਰਮ ਜੀਠੀਆ ਵਾਂਗੂ ਆ ਸਿਰਫ ਇੱਕ ਗੱਡੀ ਉਹਦੇ ਨਾਲ ਪੁਲਸ ਦੀ ਹੁੰਦੀ ਆ ਉਹਦੇ ਵਾਂਗੂ ਆ ਅਫਸੋਸ ਕਰ ਜਿਹਦੇ ਘਰ ਕੋਈ ਮਰਗ ਹੋਈ ਆ ਠੀਕ ਆ ਸਾਰਿਆਂ ਨੂੰ ਦੁੱਖ ਹੁੰਦਾ ਕਿਸੇ ਦੀ ਮਰਗੂ ਹੁੰਦਾ ਇਹ ਤੈਨੂੰ ਕੱਲੇ ਨੂੰ ਥੋੜਾ ਵਾ ਅੱਗੇ ਨਹੀਂ ਤੂੰ ਆਇਆ ਕਦੀ ਸਾਡੇ ਇੱਥੇ ਮਰਗ ਦਾ ਅਫਸੋਸ ਕਰਨ ਲਈ ਉਹਨਾਂ ਵੱਲੋਂ ਗਿਆ ਗਿਆ ਕਿ ਗੱਲ ਕਿ ਐਸੀ ਭਾਈਚਾਰੇ ਦੇ ਘਰ ਮੌਤ ਹੋਈ ਹੈ ਤੇ ਕਿਸਾਨਾਂ ਨੂੰ ਸ਼ਰਮ ਨਹੀਂ ਆਈ ਕਿਸਾਨਾਂ ਦੇ ਤੁਹਾਡੇ ਵਿੱਚ ਕਿਸੇ ਪਕਾਨ ਹੀ ਨਾਲ ਹੈ ਕਿ ਜ ਮਜ਼ਦੂਰ ਸਰ ਸਾਡੇ ਨਾਲ ਐਸੀ ਭਾਈਚਾਰਾ ਮਸੀਹ ਭਾਈਚਾਰਾ ਕਿਸਾਨ ਮਜ਼ਦੂਰ ਹਿੰਦੂ ਭਾਈਚਾਰਾ ਸਾਡੇ ਨਾਲ ਸਾਰੇ ਖਲੋਤੇ ਨੇ ਔਰ ਉਸ ਸਮੇਂ ਵੀ ਸਾਰੇ ਵਿਰੋਧ ਕਰ ਰਹੇ ਸੀ ਇਹਦਾ ਐਸੀ ਭਾਈਚਾਰੇ ਦਾ ਇਹ ਸਿਰਫ ਇੱਕ ਪਾੜ ਪਾ ਰਹੇ ਨੇ ਆ ਇਹਨਾਂ ਨੇ ਜਦੋਂ ਮੋਰਚਾ ਲੱਗਾ ਸੀ ਉਦੋਂ ਵੀ 파ੜ ਪਾਉਣ ਦੀ ਕੋਸ਼ਿਸ਼ ਕੀਤੀ ਸੀ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਲੇਕਿਨ ਕਿਸਾਨ ਤੇ ਮਜ਼ਦੂਰ ਅੱਗੇ ਵੀ ਇੱਕ ਸੀ ਤੇ ਹੁਣ ਵੀ ਇੱਕ ਹੀ ਰਹਿਣਗੇ ਇਹਨਾਂ ਦੇ 파ੜ ਪਾਆਂ 파ੜ ਨਹੀਂ ਪਊਗਾ